ਸਭ ਤੋਂ ਵੱਧ ਨੁਕਸਾਨ ਹੋਣਾ ਉਹ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ। ਸੋ ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿੱਥੇ ਵਿਨਾਸ਼ ਹੋਣਾ ਕਲਾਈਮੇਟ ਚੇਂਜ ਨਾਲ, ਉਹ ਦੋਨਵੇਂ ਪੰਜਾਬ ਨੇ। ਸਾਡੀ ਜਿਹੜੀ ਬਹੁਤੀ ਬਿਜਲੀ ਆ, ਸਾਡੀ ਕੋਲੇ ਤੋਂ ਬਣਦੀ ਆ ਤੇ ਕੋਲੇ ਵਾਲੀ ਜਿਹੜੀ ਬਿਜਲੀ ਸਭ ਤੋਂ ਗੰਦੀ ਹੈ।
ਇੰਡਸਟਰੀ ਆਉਣ ਨਾਲ ਪੋਲਿਊਸ਼ਨ ਇੰਨਾ ਜ਼ਿਆਦਾ ਵੱਧ ਗਿਆ, ਇਹਦਾ ਵੀ ਕਾਰਨ ਦੱਸੋ।
ਟੈਕਨੋਲੋਜੀ ਲਿਆਂਦੀ ਜਿਹਦੇ ਨਾਲ ਜੋ ਕੁਝ ਵੀ ਅਸੀਂ ਅੱਜ ਆਲੇ ਦੁਆਲੇ ਦੇਖਦੇ ਆਏ ਹਾਂ, ਪਰ ਇਹ ਉਹੀ ਟੈਕਨੋਲੋਜੀ ਹੈ ਜਿਹਨੇ ਸਾਨੂੰ ਵਿਨਾਸ਼ ਦੇ ਕੰਢੇ ਤੇ ਲੈ ਗਈ। ਅਸੀਂ ਜਿਸ ਗੱਲ ਨੂੰ ਇਹ ਸਮਝਦੇ ਰਹੇ ਕਿ ਸਾਡੀ ਸੱਭਿਅਤਾ ਦੀ ਸਿਖਰ ਹੈ, ਦਰਅਸਲ ਉਹ ਸਾਡੇ ਸੱਭਿਅਤਾ ਦੇ ਖਾਤਮੇ ਦੀ ਸਿਖਰ ਸੀ। ਹਿਮਾਚਲ ਦੇ ਵਿੱਚ ਕਈ ਥਾਂ ਨੇ ਜਿੱਥੇ ਸੇਬਾਂ ਦਾ ਜਿਹੜਾ ਉਤਪਾਦਨ ਹੈ ਉਹ 50 ਤੋਂ ਲੈ ਕੇ 90% ਘਟ ਗਿਆ ਤੇ ਇਹੀ ਹਾਲ ਸਾਡੀਆਂ ਫਸਲਾਂ ਦਾ ਹੋਣਾ। ਪਰ ਜਿਹੜੀ ਪਾਣੀ ਦੀ ਬੋਤਲ ਹੁੰਦੀ ਹੈ, ਉਹ ਬੋਤਲ ਨੂੰ ਫੈਕਟਰੀ 'ਚ ਬਣਾਉਣ ਲਈ ਤਿੰਨ ਬੋਤਲਾਂ ਪਾਣੀ ਦੀਆਂ ਲੱਗਦੀਆਂ ਤੇ ਉਹ ਜਿਹੜੀ ਬੋਤਲ ਦੀ ਪਲਾਸਟਿਕ ਹੈ ਉਹ ਤੇਲ ਤੋਂ ਬਣਦੀ ਹੈ ਤੇ ਉਹਨੂੰ ਇੱਕ ਤੀਜਾ ਹਿੱਸਾ ਬੋਤਲ ਦਾ ਤੇਲ ਲੱਗਦਾ। ਸੋ ਤੁਹਾਡੇ ਪਾਣੀ ਦਾ ਇੱਕ ਘੁੱਟ ਭਰਨ ਤੋਂ ਪਹਿਲਾਂ ਹੀ ਤੁਸੀਂ ਤਿੰਨ ਬੋਤਲਾਂ ਪਾਣੀ ਦੀਆਂ ਜ਼ਾਇਆ ਕਰਤੀਆਂ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਪ੍ਰੈਜ਼ੈਂਟ ਟਾਈਮ 'ਚ ਸਿਚੁਏਸ਼ਨ ਦੇਖੀਏ ਜੇ ਆਪਾਂ ਕਲਾਈਮੇਟ ਪੱਖ ਤੋਂ, ਇਨਵਾਇਰਨਮੈਂਟ ਪੱਖ ਤੋਂ, ਤਾਂ ਬੜੀ ਬਦਤਰ ਹੋ ਚੁੱਕੀ ਹੈ, ਚਾਹੇ ਉਹ ਪੂਰੇ ਵਰਲਡ ਲੈਵਲ ਤੇ ਲੈ ਲਈਏ ਤੇ ਭਾਰਤ ਵਿੱਚ ਖਾਸ ਕਰਕੇ ਪੰਜਾਬ ਤੇ ਹਰਿਆਣਾ ਨੂੰ ਲੈ ਲਈਏ, ਕਲਾਈਮੇਟ ਚੇਂਜ ਨੇ ਬਹੁਤ ਬੁਰੀ ਤਰੀਕੇ ਨਾਲ ਪ੍ਰਭਾਵਿਤ ਕੀਤਾ। ਸੋ ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ Harminder Singh ਜੀ Dhillion, ਕੋਈ ਇੱਕ ਕਲਾਈਮੇਟ ਐਕਟਿਵਿਸਟ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਧੰਨਵਾਦ।
ਸਰ, ਪੰਜਾਬ ਵਿੱਚ ਦੇਖੀਏ ਕਲਾਈਮੇਟ ਜਿਹੜਾ ਚੇਂਜ ਹੋ ਰਿਹਾ ਬਹੁਤ ਤੇਜ਼ੀ ਨਾਲ ਹੋ ਰਿਹਾ। ਪੰਜਾਬ ਦੇ ਪਾਣੀਆਂ ਨੂੰ ਲੈ ਲਓ, ਪੋਲਿਊਸ਼ਨ ਨੂੰ ਲੈ ਲਓ, ਪੰਜਾਬ 'ਚ ਬਹੁਤ ਜ਼ਿਆਦਾ ਇਹਦਾ ਫੈਲਾਅ ਵੱਧ ਰਿਹਾ। ਕੀ ਕਹਿਣਾ ਚਾਹੋਗੇ ਤੁਸੀਂ ਪੰਜਾਬ 'ਚ ਚੇਂਜ?
ਹਾਂਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹ ਇਨਫੈਕਟ ਜਿਹੜਾ ਕਲਾਈਮੇਟ ਚੇਂਜ ਹੈ, ਇਹਦੇ ਨਾਲ ਜਿਹੜਾ ਦੁਨੀਆ 'ਚ ਵਿਨਾਸ਼ ਹੋਣਾ, ਉਹਦਾ ਸਭ ਤੋਂ ਵੱਧ ਜਿਹੜਾ ਅਸਰ ਹੋਣਾ ਉਹ ਸਾਡੇ ਜਿਹਨੂੰ ਆਪਾਂ ਸਾਊਥ ਏਸ਼ੀਆ ਕਹਿੰਦੇ ਹਾਂ, ਦੱਖਣੀ ਏਸ਼ੀਆ, ਜਿਸ 'ਚ ਹਿੰਦੁਸਤਾਨ, ਪਾਕਿਸਤਾਨ, ਸ਼੍ਰੀਲੰਕਾ ਆਉਂਦਾ, ਤੇ ਅਗਾਂਹ ਉਹਦੇ ਵਿੱਚ ਜਿਹੜਾ ਸਭ ਤੋਂ ਵੱਧ ਨੁਕਸਾਨ ਹੋਣਾ ਉਹ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ। ਸੋ ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿੱਥੇ ਵਿਨਾਸ਼ ਹੋਣਾ ਕਲਾਈਮੇਟ ਚੇਂਜ ਨਾਲ, ਉਹ ਦੋਨਵੇਂ ਪੰਜਾਬ ਨੇ। ਤੇ ਜਿਹੜੀ ਦੁੱਖ ਵਾਲੀ ਗੱਲ ਹੈ, ਇੱਥੇ ਇਹਦੀ ਗੱਲ ਵੀ ਨਹੀਂ ਕਰਦੇ ਅਸੀਂ। ਤੇ ਉਹਦਾ ਕਾਰਨ ਬੜਾ ਸੌਖਾ ਹੈ ਕਿਉਂ ਹੋਣਾ, ਕਿਉਂਕਿ ਸਾਡੇ ਜਿਹੜੇ ਪੰਜਾਬ ਨੇ ਖੇਤੀ ਪ੍ਰਧਾਨ ਨੇ, ਦੋਨੇ ਸੂਬੇ ਨੇ, ਤੇ ਸਾਡਾ ਜਿਹੜਾ ਫੋਰੈਸਟ ਏਰੀਆ ਆ ਬਿਲਕੁਲ ਜ਼ੀਰੋ ਆ, ਤੇ ਸਾਡੀ ਜਿਹੜੀ ਇੰਡਸਟਰੀਅਲਾਈਜੇਸ਼ਨ ਹੈ ਉਹ ਬਹੁਤ ਹੀ ਅਨਪਲੈਨਡ। ਸੋ ਇਹਦਾ ਆਉਣ ਵਾਲੇ 15-20 ਸਾਲਾਂ ਦੇ ਵਿੱਚ ਸਾਡੀ ਖੇਤੀ ਦੇ ਉੱਤੇ, ਸਾਡੀਆਂ ਫਸਲਾਂ ਤੇ ਇੰਨਾ ਜ਼ਿਆਦਾ ਵਿਨਾਸ਼ਕਾਰੀ ਅਸਰ ਹੋਣਾ ਹੈ ਕਿ ਅਸੀਂ ਉਹਦੀ ਆਸ ਵੀ ਨਹੀਂ ਕਰ ਸਕਦੇ।
ਸਰ, ਗ੍ਰੀਨ ਹਾਊਸ ਗੈਸ ਨੂੰ ਲੈ ਕੇ ਵੀ ਆਪਾਂ ਗੱਲ ਕਰੀਏ, ਇੱਕ ਪਾਸੇ ਅਮਰੀਕਾ ਉਹ ਕਹਿੰਦਾ ਅਸੀਂ ਤਾਂ ਗ੍ਰੀਨ ਹਾਊਸ ਪੈਦਾ ਹੀ ਨਹੀਂ ਕਰਦੇ, ਜਦ ਕਿ ਦੇਖਿਆ ਗਿਆ ਵੀ ਗ੍ਰੀਨ ਹਾਊਸ ਗੈਸ ਦੇ ਵਿੱਚ ਚਾਈਨਾ, ਅਮਰੀਕਾ, ਇੰਡੀਅਨ ਵਰਗੀਆਂ ਕੰਟਰੀਆਂ ਮੋਸਟਲੀ ਅੱਗੇ ਨੇ, ਤੇ ਅਮਰੀਕਾ ਜਿਹੜਾ ਪ੍ਰੈਜ਼ੈਂਟ ਟਾਈਮ 'ਚ ਉਹਨੇ ਕਈ ਆਰਗੇਨਾਈਜੇਸ਼ਨ ਨੂੰ ਆਪਣੇ ਆਪ ਤੋਂ ਵੱਖ ਕਰ ਲਿਆ ਕਲਾਈਮੇਟ ਚੇਂਜ ਨੂੰ ਲੈ ਕੇ।
ਤੁਹਾਡੀ ਗੱਲ ਠੀਕ ਹੈ। ਇਹ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਟਰੰਪ ਦੇ ਆਉਣ ਤੋਂ ਬਾਅਦ ਉਹਨਾਂ ਨੇ ਪੈਰਿਸ ਐਗਰੀਮੈਂਟ ਤੋਂ ਆਪਣੇ ਆਪ ਨੂੰ ਬਾਹਰ ਕੀਤਾ। ਤੇ ਇਸ ਵੇਲੇ ਜਿਹੜੇ ਸਭ ਤੋਂ ਜ਼ਿਆਦਾ ਐਮਿਸ਼ਨ ਨੇ ਉਹ ਚਾਈਨਾ ਦੇ ਨੇ, ਦੂਜੇ ਨੰਬਰ ਤੇ ਇੰਡੀਆ ਤੇ ਦੂਜੇ ਨੰਬਰ ਤੇ ਅਮਰੀਕਾ ਤੇ ਤੀਜੇ ਨੰਬਰ ਤੇ ਇੰਡੀਆ। ਸੋ ਇੰਡੀਆ ਦੇ ਐਮਿਸ਼ਨ ਬੜੀ ਤੇਜ਼ੀ ਨਾਲ ਵੱਧ ਰਹੇ ਨੇ ਕਿਉਂਕਿ ਸਾਡੀ ਜਿਹੜੀ ਪਾਪੂਲੇਸ਼ਨ ਵਧੀ ਹੈ ਤੇ ਪਾਪੂਲੇਸ਼ਨ ਦੇ ਨਾਲ ਜਿਹੜੀ ਸਾਡੀ ਲੋਕਾਂ ਦੀ ਅਮੀਰੀ ਵਧੀ ਹੈ, ਘਰ ਘਰ 'ਚ ਕਾਰ ਹੈ, ਸਕੂਟਰ ਹੈ, ਏਸੀ ਲੱਗਾ ਹੋਇਆ ਤੇ ਗੈਸ ਵਾਲੇ ਚੁੱਲ੍ਹੇ ਨੇ। ਸੋ ਅਮਰੀਕਾ ਦੇ ਟਰੰਪ ਦੇ ਉਹਨਾਂ ਚੋਂ ਬਾਹਰ ਨਿਕਲਣ ਨਾਲ ਫਰਕ ਪਏਗਾ, ਪਰ ਜਿਹੜਾ ਚਾਈਨਾ ਹੈ, ਚਾਈਨਾ ਇੰਨੀ ਤੇਜ਼ੀ ਦੇ ਨਾਲ ਗ੍ਰੀਨ ਟੈਕਨੋਲੋਜੀ, ਕਲੀਨ ਟੈਕਨੋਲੋਜੀ ਲਗਾ ਰਿਹਾ ਵੀ ਸਾਡੀ ਆਸ ਜਿਹੜੀ ਹੁਣ ਮੁੱਖ ਤੌਰ ਤੇ ਉਹ ਸਾਨੂੰ ਜੇ ਬਚਾਉਣਾ ਹੈ ਤੇ ਉਹ ਸਿਰਫ ਦੋ ਮੁਲਕਾਂ ਨੇ ਬਚਾਉਣਾ ਹੈ, ਉਹ ਹੈਗੇ ਚੀਨ ਤੇ ਇੰਡੀਆ।
ਸਰ, ਸੋਲਰ ਅਲਾਇੰਸ ਬਣਿਆ ਹੋਇਆ ਇੱਕ ਕਈ ਕੰਟਰੀਜ਼ ਦਾ, ਉਹਦੇ ਵਿੱਚ ਇੰਡੀਆ ਵੀ ਸ਼ਾਮਲ ਆ ਤੇ ਹੈੱਡਕੁਆਟਰ ਵੀ ਗੁਰੂਗ੍ਰਾਮ 'ਚ ਆ। ਤੇ ਸੋਲਰ ਪੈਨਲਸ ਨੂੰ ਲੈ ਕੇ ਤੁਸੀਂ ਜਿਹੜੀ ਸੋਲਰ ਐਨਰਜੀ ਆ ਉਹਨੂੰ ਕਿਵੇਂ ਭਵਿੱਖ ਦੇਖਦੇ ਹੋ, ਖਾਸ ਕਰਕੇ ਇੰਡੀਆ 'ਚ ਤੁਸੀਂ?
ਬਿਲਕੁਲ ਜੀ, ਇਨਫੈਕਟ ਸਾਡਾ ਸੋਲਰ ਤੋਂ ਬਿਨਾਂ ਗੁਜ਼ਾਰਾ ਨਹੀਂ। ਜੇ ਸਾਡਾ ਪਾਰ ਉਤਾਰਾ ਹੋਣਾ ਹੈ ਤੇ ਉਹ ਸੋਲਰ ਪਾਵਰ ਨਾਲ ਹੋਣਾ ਤੇ ਨਾਲ ਵਿੰਡ ਪਾਵਰ, ਜਿਹੜੀ ਹਵਾ ਪਣ ਚੱਕੀਆਂ ਕਹਿੰਦੇ ਆਪਾਂ ਜਿਹਨੂੰ। ਸੋਲਰ ਦੀ ਜਿਹੜੀ ਪੈਨਲ, ਉਹਦੀ ਜਿਹੜੀ ਇਸ ਵੇਲੇ ਦੁਨੀਆ ਦੇ ਹਰ ਹਿੱਸੇ ਦੇ ਵਿੱਚ ਜਿਹੜੀ ਸੋਲਰ ਦੀ ਐਨਰਜੀ ਹੈ, ਉਹ ਬਿਜਲੀ ਪੈਦਾ ਕਰਨ ਦਾ ਸਭ ਤੋਂ ਸਸਤਾ ਤਰੀਕਾ ਹੈ ਦੁਨੀਆ ਭਰ ਵਿੱਚ। ਮੈਂ ਇੱਥੇ ਆਪਣੇ ਇੰਡੀਆ ਵਿੱਚ ਤਾਂ ਹੋਰ ਵੀ ਜ਼ਿਆਦਾ, ਕਿਉਂਕਿ ਸਾਡੇ ਇੱਥੇ ਧੁੱਪ ਬਹੁਤ ਨਿਕਲਦੀ ਹੈ ਤੇ ਸਾਡੇ ਦਿਨ ਲੰਬੇ ਹੁੰਦੇ ਨੇ। ਪਰ ਈਵਨ ਕੈਨੇਡਾ ਵਰਗੇ ਠੰਡੇ ਮੁਲਕ ਦੇ ਵਿੱਚ, ਜਿੱਥੇ ਆਲਮੋਸਟ 4 ਮਹੀਨੇ ਸੂਰਜ ਨਿਕਲਦਾ ਹੀ ਨਹੀਂ ਹੈ, ਉੱਥੇ ਵੀ ਜੇ ਅਸੀਂ ਜਿਹੜੀ ਸੋਲਰ ਐਨਰਜੀ ਹੈ, ਉਹ ਹਾਲੇ ਉੱਥੇ ਵੀ ਸਭ ਤੋਂ ਸਸਤੀ ਪੈਂਦੀ ਹੈ। ਇਹੀ ਕਾਰਨ ਹੈ ਕਿ ਇੰਡੀਆ ਦੇ ਵਿੱਚ ਜਿਹੜੀ ਸੋਲਰ ਐਨਰਜੀ ਬਹੁਤ ਧੜਾ ਧੜ ਲੱਗ ਰਹੀ ਹੈ, ਪਾਕਿਸਤਾਨ ਦੇ ਵਿੱਚ ਬਹੁਤ ਲੱਗ ਰਹੀ ਹੈ ਇਸ ਵੇਲੇ, ਇੰਡੀਆ ਤੋਂ ਵੀ ਵੱਧ ਲੱਗ ਰਹੀ ਪਾਕਿਸਤਾਨ ਦੇ ਵਿੱਚ। ਤੇ ਜਿਹੜੀ ਸੋਲਰ ਐਨਰਜੀ ਹੈ, ਤੁਸੀਂ ਇਹ ਵੇਖ ਲਓ ਬਈ ਹਰ ਹਫਤੇ ਚਾਈਨਾ ਵਾਲੇ ਇੰਨੀ ਜ਼ਿਆਦਾ ਸੋਲਰ ਤੇ ਵਿੰਡ ਪਾਵਰ ਲਗਾਉਂਦੇ ਆ ਕਿ ਜੇ ਅਸੀਂ ਉਨੀ ਬਿਜਲੀ ਪੈਦਾ ਕਰਨੀ ਹੋਵੇ ਤਾਂ ਸਾਨੂੰ ਪੰਜ ਨਿਊਕਲੀਅਰ ਰਿਐਕਟਰ ਚਾਹੀਦੇ ਆ ਹਰ ਹਫਤੇ, ਤੇ 52 ਹਫਤੇ ਹੁੰਦੇ ਨੇ। ਸੋ ਤੁਸੀਂ ਉਹਨਾਂ ਦੀ ਸਾਲ ਦੀ ਐਨਰਜੀ ਜਿਹੜੀ ਹੈ ਉਹ ਤਕਰੀਬਨ ਤਕਰੀਬਨ 500, 550, 550 ਨਿਊਕਲੀਅਰ ਰਿਐਕਟਰ ਦੇ ਬਰਾਬਰ ਹੈ। ਸੋ ਸੋਲਰ ਐਨਰਜੀ ਜਿਹੜੀ ਸਾਡੀ, ਜਿਹੜੀ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਖਾਸ ਕਰਕੇ ਪੰਜਾਬ ਦੀ ਆਪਾਂ ਜੇ ਕਰੀਏ, ਸਾਡੀ ਜਿਹੜੀ ਬਹੁਤੀ ਬਿਜਲੀ ਆ ਸਾਡੀ ਕੋਲੇ ਤੋਂ ਬਣਦੀ ਆ ਤੇ ਕੋਲੇ ਵਾਲੀ ਜਿਹੜੀ ਬਿਜਲੀ ਸਭ ਤੋਂ ਗੰਦੀ ਹੈ ਉਹਦਾ ਕਾਰਬਨ ਐਮਿਸ਼ਨ ਬਹੁਤ ਨੇ।
ਜੀ ਬਿਲਕੁਲ।
ਤੇ ਪੰਜਾਬ 'ਚ ਰਹਿਣ ਵਾਲੇ ਬੰਦੇ ਦਾ ਜਿਹੜਾ ਕਾਰਬਨ ਫੁੱਟਪ੍ਰਿੰਟ ਹੈ, ਉਹ 50% ਜਿਹੜਾ ਆ ਉਹ ਬਿਜਲੀ ਨਾਲ ਜੁੜਿਆ ਹੋਇਆ। ਸੋ ਜੇ ਤੁਸੀਂ ਆਪਣੇ ਘਰ ਦੇ ਉੱਤੇ, ਆਪਣੇ ਫਾਰਮ ਦੇ ਉੱਤੇ, ਆਪਣੇ ਕਾਰੋਬਾਰ ਦੇ ਉੱਤੇ ਸੋਲਰ ਪੈਨਲ ਲਗਾ ਲੈਂਦੇ ਹੋ ਤੇ ਤੁਹਾਡਾ ਜਿਹੜਾ 50% ਕਾਰਬਨ ਫੁੱਟਪ੍ਰਿੰਟ ਹੈ ਖਤਮ ਹੋ ਗਿਆ।
ਸਰ, 1857 'ਚ ਇੰਡਸਟਰੀ ਰੈਵੋਲਿਊਸ਼ਨ ਸਟਾਰਟ ਹੋਇਆ, ਉਹਦੇ ਆਉਣ ਕਾਰਨ ਬਹੁਤ ਜ਼ਿਆਦਾ ਵੱਡੀ ਸੰਖਿਆ ਵਿੱਚ ਉਦਯੋਗ ਲੱਗੇ, ਪਰ ਇੰਨਾ ਜ਼ਿਆਦਾ ਕੰਮ ਵੱਧ ਗਿਆ ਵੀ ਉਹਦੇ ਨੁਕਸਾਨ ਵੀ ਦੇਖਣ ਨੂੰ ਮਿਲੇ ਨੇ, ਜਿਵੇਂ ਜੰਗਲਾਂ ਦੀ ਕਟਾਈ ਵੱਧ ਗਈ, ਇੰਡਸਟਰੀ ਆਉਣ ਨਾਲ ਪੋਲਿਊਸ਼ਨ ਇੰਨਾ ਜ਼ਿਆਦਾ ਵੱਧ ਗਿਆ। ਇਹਦਾ ਵੀ ਕਾਰਨ ਦੱਸੋ ਵੀ ਆਉਣ ਵਾਲੇ ਸਮੇਂ ਵਿੱਚ ਇਹਨੂੰ ਆਪਾਂ ਮੀਥੇਨ ਐਨਰਜੀ ਤੋਂ ਕਿਵੇਂ ਗ੍ਰੀਨ ਐਨਰਜੀ 'ਚ ਕਨਵਰਟ ਕਰ ਸਕਦੇ ਹਾਂ?
ਬਿਲਕੁਲ, ਬਿਲਕੁਲ ਜੀ। ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ, ਕਾਲਜ ਪੜ੍ਹਦਾ ਸੀ, ਤਾਂ ਸਾਨੂੰ ਇੰਝ ਪੜ੍ਹਾਇਆ ਜਾਂਦਾ ਸੀ, ਹੁਣ ਤੱਕ ਵੀ, ਬਈ ਜਿਹੜੀ ਮਨੁੱਖਤਾ ਦਾ ਅਸਲੀ ਇਤਿਹਾਸ ਹੈ, ਸਾਡੀ ਸੱਭਿਅਤਾ ਦਾ, ਉਹ ਜਿਹੜੀ ਯੂਰਪ ਦੀ ਇੰਡਸਟਰੀਅਲ ਰੈਵੋਲੂਸ਼ਨ ਸੀ, ਉਹਦੇ ਨਾਲ ਸ਼ੁਰੂ ਹੋਇਆ। ਬਿਲਕੁਲ। ਬਈ ਅਸੀਂ ਉਦੋਂ ਪਹਿਲਾਂ ਤਾਂ ਜਿਊਣਾ ਐਵੇਂ ਹੀ ਸੀਗਾ ਤੇ ਉਹ ਤੋਂ ਬਾਅਦ ਹੀ ਅਸੀਂ ਟੈਕਨੋਲੋਜੀ ਲਿਆਂਦੀ, ਜਿਹਦੇ ਨਾਲ ਜੋ ਕੁਝ ਵੀ ਅਸੀਂ ਅੱਜ ਆਲੇ ਦੁਆਲੇ ਦੇਖਦੇ ਆਏ ਹਾਂ। ਪਰ ਇਹ ਉਹੀ ਟੈਕਨੋਲੋਜੀ ਹੈ ਜਿਹਨੇ ਸਾਨੂੰ ਵਿਨਾਸ਼ ਦੇ ਕੰਢੇ ਤੇ ਲੈ ਗਈ। ਬਿਲਕੁਲ। ਸੋ ਕੀ ਮਤਲਬ ਸੀ, ਅਸੀਂ ਜਿਸ ਗੱਲ ਨੂੰ ਇਹ ਸਮਝਦੇ ਰਹੇ ਕਿ ਸਾਡੀ ਸੱਭਿਅਤਾ ਦੀ ਸਿਖਰ ਹੈ, ਦਰਅਸਲ ਉਹ ਸਾਡੇ ਸੱਭਿਅਤਾ ਦੇ ਖਾਤਮੇ ਦੀ ਸਿਖਰ ਸੀ। ਸੋ ਠੀਕ ਹੈ, ਸਾਨੂੰ ਰਹਿਣ ਲਈ ਘਰ ਚਾਹੀਦੇ ਨੇ, ਕਾਰਾਂ ਚਾਹੀਦੀਆਂ ਨੇ। ਸੋ ਸਾਨੂੰ ਨਵੇਂ ਤਰੀਕੇ ਈਜਾਦ ਕਰਨੇ ਪੈਣੇ ਆ ਕਿ ਅਸੀਂ ਜਲਵਾਯੂ ਦੀ ਬਰਬਾਦੀ ਤੋਂ ਬਿਨਾਂ ਅਸੀਂ ਕਿਵੇਂ ਫੈਕਟਰੀਆਂ ਚਲਾ ਸਕਦੇ ਹਾਂ, ਕਿਵੇਂ ਅਸੀਂ ਬਿਲਡਿੰਗਾਂ ਬਣਾ ਸਕਦੇ ਹਾਂ, ਕਿਵੇਂ ਅਸੀਂ ਘਰਾਂ 'ਚ ਰਹਿ ਸਕਦੇ ਹਾਂ। ਤੇ ਇਹ ਸੰਭਵ ਹੈ। ਤੇ ਉਹ ਸੰਭਵ ਜਿਹੜਾ ਹੈ, ਸਾਨੂੰ ਸਾਰਾ ਕੁਝ ਜਿਹੜਾ ਅਸੀਂ ਹੁਣ ਕੋਲੇ ਤੇ ਗੈਸ ਦੇ ਨਾਲ ਹੈ, ਨੈਚੁਰਲ ਗੈਸ ਜਿਹਨੂੰ ਕਹਿੰਦੇ ਆ ਜਾਂ CNG ਕਹਿੰਦੇ ਆ ਆਪਾਂ, ਜਿਹੜਾ ਉਹ ਜੋ ਵੀ ਚੀਜ਼ਾਂ ਉਹਦੇ ਨਾਲ ਚੱਲਦੀਆਂ ਨੇ, ਸਾਨੂੰ ਉਹ ਬਿਜਲੀ ਨਾਲ ਜੋੜਨੀਆਂ ਪੈਣੀਆਂ। ਤੇ ਜਿਹੜੀ ਬਿਜਲੀ ਹੈ, ਉਹ ਸਾਨੂੰ ਜਿਹੜੇ ਕਲੀਨ ਸੋਰਸਸ ਨੇ, ਸੂਰਜ ਦੀ ਸ਼ਕਤੀ, ਧੁੱਪ ਹੈ ਤੇ ਪਾਣੀ, ਜਿਹੜੇ ਹਾਈਡਰੋ ਦਾ ਭਾਖੜਾ ਡੈਮ ਹੈ ਤੇ ਜਿਹੜੀ ਹਵਾ, ਬਸ ਜਿਹੜੇ ਤਿੰਨ ਨੇ ਸਾਡੇ ਕੋਲ ਮੇਨ ਜਿਹੜੇ ਸੋਰਸ ਨੇ। ਤੇ ਜਿਹੜੀ ਇੰਡੀਆ ਦੇ ਵਿੱਚ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਤੁਹਾਡੀ ਆਪਣੇ ਪੰਜਾਬ ਦੇ ਵਿੱਚ ਤਾਂ ਇੰਨੇ ਦਿਨ ਲੰਬੇ ਹੁੰਦੇ ਨੇ ਬਈ ਸਾਲ ਦੇ ਵਿੱਚ ਅੰਮ੍ਰਿਤਸਰ ਇੰਡੀਆ ਦੇ ਵਿੱਚ ਸਭ ਤੋਂ ਵੱਧ ਧੁੱਪ ਵਾਲਾ ਸ਼ਹਿਰ ਹੈ। ਤੇ ਉੱਥੇ 365 ਦਿਨ ਦੇ ਵਿੱਚੋਂ ਤਕਰੀਬਨ ਤਕਰੀਬਨ 350 ਦਿਨ ਧੁੱਪ ਵਾਲੇ ਹੁੰਦੇ ਨੇ। ਸੋ ਅਸੀਂ ਤਾਂ ਸੋਲਰ ਐਨਰਜੀ ਆਪਣੀ ਲੋੜ ਜਿੰਨੀ ਹੀ ਨਹੀਂ ਪੂਰਾ ਪੈਦਾ ਕਰ ਸਕਦੇ, ਅਸੀਂ ਤਾਂ ਵਾਧੂ ਸਗੋਂ ਹੋਰਾਂ ਨੂੰ ਦੇ ਸਕਦੇ, ਸਾਡੇ ਇੰਨੀ ਧੁੱਪ ਪੈਂਦੀ ਹੈ।
ਸਰ, ਕਲਾਈਮੇਟ ਚੇਂਜ ਹੋਣ ਨਾਲ ਆਪਣੀ ਓਜ਼ੋਨ ਲੇਅਰ 'ਚ ਵੀ ਵੱਡਾ ਇੰਪੈਕਟ ਦੇਖਿਆ ਗਿਆ, ਉਹ 'ਚ ਹੋਲ ਹੈ। ਤੇ ਦੂਜੇ ਪਾਸੇ ਜੇ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਲਦਾਖ ਵਾਲੇ ਪਾਸੇ ਚੱਲ ਜਾਈਏ ਤਾਂ ਲਦਾਖ ਦਾ ਜਿਹੜਾ ਜਲਵਾਯੂ ਆ, ਕਲਾਈਮੇਟ ਚੇਂਜ ਬਿਲਕੁਲ ਡਰਾਸਟਿਕ ਲੈਵਲ ਤੇ ਆ। ਉੱਥੋਂ ਦੇ ਜਿਹੜੇ ਗਲੇਸ਼ੀਅਰ ਨੇ ਲਗਾਤਾਰ ਕੰਟੀਨਿਊਸਲੀ ਰੈਪਿਡਲੀ ਗਰੋਥ 'ਚ ਪਿਘਲ ਰਹੇ ਨੇ ਤੇ ਆਈਸਲੈਂਡ, ਗ੍ਰੀਨਲੈਂਡ ਵਰਗੇ ਜਿਹੜੇ ਕੰਟੀਨੈਂਟ ਨੇ ਉਹਨਾਂ ਤੇ ਵੀ ਇਹ ਵੱਡਾ ਇੰਪੈਕਟ ਹੈ। ਇਹਦੇ ਬਾਰੇ ਵੀ ਸਾਨੂੰ ਦੱਸੋ।
ਬਿਲਕੁਲ ਜੀ, ਬਹੁਤੇ ਲੋਕਾਂ ਨੂੰ ਨਹੀਂ ਪਤਾ ਕਿ ਦੁਨੀਆ ਦੇ ਸਭ ਤੋਂ ਵੱਧ ਗਲੇਸ਼ੀਅਰ ਜਿਹੜੇ ਨੇ ਉਹ ਪਾਕਿਸਤਾਨ 'ਚ ਨੇ। ਓਕੇ। ਹਿਮਾਲਿਆ ਦੇ ਵਿੱਚ, ਸਾਡੇ ਐਂਟਾਰਕਟਿਕ ਤੋਂ ਬਾਅਦ। ਤੇ ਉਹ ਇੰਨੀ ਤੇਜ਼ੀ ਨਾਲ ਪੰਘਰ ਰਹੇ ਨੇ। ਤੁਸੀਂ ਵੇਖਿਆ ਹੋਣਾ ਵੀ 2 ਸਾਲ ਪਹਿਲਾਂ ਹੜ੍ਹ ਆਏ ਸੀ ਤੇ ਪੂਰਾ ਪਾਕਿਸਤਾਨ ਦਾ ਤੀਜਾ ਹਿੱਸਾ ਉਹ ਡੁੱਬ ਗਿਆ ਸੀ।
ਤੇ ਉੱਥੇ ਕਈ ਪਿੰਡਾਂ ਦੇ ਪਿੰਡ ਨੇ, BBC ਦੀ ਡਾਕੂਮੈਂਟਰੀ ਆ, ਤੁਸੀਂ ਉਹਨੂੰ ਗੂਗਲ ਕਰ ਲੈਣਾ ਵੀ ਉੱਥੇ ਕਿਵੇਂ ਜਿਹੜੇ ਪਿੰਡ ਤੇ ਸ਼ਹਿਰ ਪਿਛਲੇ ਕਈ ਸਦੀਆਂ ਤੋਂ ਵਸ ਰਹੇ ਸੀ, ਉਹ ਸ਼ਹਿਰ ਉਜਾੜੇ ਜਾ ਰਹੇ ਕਿਉਂਕਿ ਉਹ ਗਲੇਸ਼ੀਅਰ ਦੀ ਮਾਰ ਦੇ ਵਿੱਚ ਨੇ। ਪਹਿਲਾਂ ਉਹ ਦਰਿਆ ਦੇ ਕੰਢੇ ਤੇ ਵਸੇ ਹੋਏ ਸੀ, ਪਰ ਹੁਣ ਜਦੋਂ ਗਲੇਸ਼ੀਅਰ ਟੁੱਟੇਗਾ ਤਾਂ ਉਹ ਦਰਿਆ ਨੇ ਜਿੰਨੀ ਬਰਬਾਦੀ ਲਿਆਉਣੀ ਹੈ, ਉਹਦੇ ਕੰਢੇ ਤੇ ਵਸੇ ਹੋਏ ਪਿੰਡ ਤੇ ਸ਼ਹਿਰ ਉਹ ਉੱਥੋਂ ਉਹਨਾਂ ਨੂੰ ਸਰਕਾਰਾਂ ਉਠਾ ਕੇ ਦੂਰ ਲਿਜਾ ਰਹੀਆਂ ਨੇ। ਇਵੇਂ ਹੀ ਇੱਕ BBC Punjabi ਨੇ ਡਾਕੂਮੈਂਟਰੀ ਬਣਾਈ ਸੀ ਹਿਮਾਚਲ ਦੇ ਸੇਬਾਂ ਬਾਰੇ, ਬਈ ਹਿਮਾਚਲ ਦੇ ਵਿੱਚ ਕਈ ਥਾਂ ਨੇ ਜਿੱਥੇ ਸੇਬਾਂ ਦਾ ਜਿਹੜਾ ਉਤਪਾਦਨ ਹੈ ਉਹ 50 ਤੋਂ ਲੈ ਕੇ 90% ਘੱਟ ਗਿਆ। ਤੇ ਇਹੀ ਹਾਲ ਸਾਡੀਆਂ ਫਸਲਾਂ ਦਾ ਹੋਣਾ। ਸੋ ਜੇ ਪੰਜਾਬ ਦੇ ਵਿੱਚ ਸਾਡੀਆਂ ਫਸਲਾਂ ਮਰਨ ਲੱਗ ਗਈਆਂ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੱਥੇ ਕੀ ਹੋਏਗਾ। ਇੱਥੇ ਅਨਾਰਕੀ ਪੈਦਾ ਹੋਏਗੀ, ਇੱਥੇ ਦੰਗੇ ਹੋ ਸਕਦੇ ਆ, ਹਿੰਸਾ ਹੋ ਸਕਦੀ ਹੈ। ਤੇ ਪਹਿਲਾਂ ਵੀ ਗਲੋਬਲ ਵਾਰਮਿੰਗ ਤੋਂ ਬਿਨਾਂ ਹੀ ਸਰਕਾਰ ਦਾ ਇਹ ਟ੍ਰਿਬਿਊਨਲ ਦਾ ਕਹਿਣਾ, ਗ੍ਰੀਨ ਟ੍ਰਿਬਿਊਨਲ ਦਾ, ਵੀ ਜਿਹੜਾ ਸਾਡਾ ਪੰਜਾਬ ਦਾ ਧਰਤੀ ਹੇਠਲਾ ਪਾਣੀ ਆ ਉਹ 2039 'ਚ ਖਤਮ ਹੋ ਜਾਣਾ। ਪਰ ਗਲੋਬਲ ਵਾਰਮਿੰਗ ਦੇ ਨਾਲ ਇਹ ਪਹਿਲਾਂ ਖਤਮ ਹੋਏਗਾ, ਕਿਉਂਕਿ ਗਲੋਬਲ ਵਾਰਮਿੰਗ ਦੀ ਜਿਹੜੀ ਗਰਮੀ ਹੈ ਉਹਦੇ ਨਾਲ ਸਾਡੀਆਂ ਝੀਲਾਂ 'ਚੋਂ, ਦਰਿਆਵਾਂ 'ਚੋਂ ਪਾਣੀ ਬਹੁਤ ਤੇਜ਼ੀ ਨਾਲ ਉੱਡ ਰਿਹਾ ਤੇ ਸਾਡੀ ਜਿਹੜੀ ਉਹ ਧਰਤੀ 'ਚ ਰੀਚਾਰਜਿੰਗ ਆ, ਹੋ ਨਹੀਂ ਰਹੀ।
ਸਰ, ਇੱਕ ਰਿਪੋਰਟ ਪਬਲਿਸ਼ ਹੁੰਦੀ ਹੈ ਥੋੜ੍ਹੇ ਦਿਨ ਪਹਿਲਾਂ ਪੰਜਾਬ 'ਚ, ਤੇ ਉਹਦੇ ਵਿੱਚ ਆਇਆ ਵੀ ਪੰਜਾਬ ਤੇ ਹਰਿਆਣਾ ਦੇ 10 ਤੇ ਹਰਿਆਣਾ ਦੇ ਵੀ ਸੇਮ ਕੰਡੀਸ਼ਨ ਆ, ਜ਼ਿਲ੍ਹੇ ਡਿਸਟ੍ਰਿਕਟ ਨੇ, ਉਹਨਾਂ 'ਚ ਪਾਣੀ ਲੈਵਲ ਬਿਲਕੁਲ ਡਿੱਗ ਚੁੱਕਿਆ ਤੇ ਜਿਹੜਾ ਪਾਣੀ ਬਚਿਆ ਉਹ ਪੀਣ ਯੋਗ ਨਹੀਂ, ਗੰਧਲਾ ਹੋ ਚੁੱਕਿਆ। ਪੰਜਾਬ ਦੇ ਪਾਣੀਆਂ 'ਚ ਫਲੋਰਾਈਡ, ਆਇਰਨ, ਮੈਗਨੀਜ਼ੀਅਮ, ਯੂਰੇਨੀਅਮ ਪਾਇਆ ਗਿਆ ਤੇ ਇਹਦਾ ਇੰਪੈਕਟ ਬਹੁਤ ਵੱਡੇ ਲੈਵਲ ਤੇ ਪੰਜਾਬ ਦੇ ਲੋਕਾਂ ਤੇ ਪੈ ਰਿਹਾ। ਇਹਦਾ ਵੀ ਦੱਸੋ ਵੀ ਇਹਨੂੰ ਕਿਵੇਂ ਬਚਾ ਸਕਦੇ ਹਾਂ ਆਪਾਂ, ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਪਾਣੀਆਂ ਦੀ ਸਾਂਭ ਸੰਭਾਲ ਕਿਵੇਂ ਕਰ ਸਕਦੇ ਹਾਂ?
ਦੇਖੋ, ਇਹ ਕੰਮ ਬਹੁਤੇ ਕੰਮ ਤਾਂ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਪਰ ਜੋ ਸਰਕਾਰਾਂ ਨੇ ਉਹ ਤੁਹਾਡੇ ਸਾਹਮਣੇ ਨੇ। ਉਹਨਾਂ ਨੇ ਕਿੱਦਾਂ ਕਰਨਾ, ਕੋਈ ਕਰਨਾ, ਉਹਦੇ ਤੇ ਨਾ ਮੇਰੇ ਕੋਲ ਕੋਈ ਕੰਟਰੋਲ ਹੈ, ਨਾ ਤੁਹਾਡੇ ਕੋਲ ਕੰਟਰੋਲ ਹੈ। ਪਰ ਇਹ ਜਿਹੜਾ ਸਾਡਾ ਕਲਾਈਮੇਟ ਚੇਂਜ, ਜਲਵਾਯੂ ਤਬਦੀਲੀ ਦਾ ਵਿਨਾਸ਼ ਇੰਨਾ ਵੱਡਾ ਹੈ ਕਿ ਅਸੀਂ ਇਹਨੂੰ ਸਰਕਾਰਾਂ ਤੇ ਛੱਡ ਨਹੀਂ ਸਕਦੇ। ਇਹ ਸਾਨੂੰ ਆਪਣੇ ਹੱਥ 'ਚ ਲੈਣਾ ਚਾਹੀਦਾ। ਸੋ ਤੁਸੀਂ ਇਹ ਦੇਖੋ ਕਿ ਤੁਸੀਂ ਆਪਣੀ ਜਿਹੜੀ ਡੇਲੀ ਲਾਈਫ ਹੈ ਤੁਹਾਡੀ ਰੋਜ਼ ਦੀ, ਉਹਦੇ ਵਿੱਚੋਂ ਕਾਰਬਨ ਐਮਿਸ਼ਨ ਤੁਸੀਂ ਕਿਵੇਂ ਘਟਾ ਸਕਦੇ ਹੋ। ਆਪਾਂ ਸੋਲਰ ਪੈਨਲ ਦੀ ਗੱਲ ਕੀਤੀ, ਤੁਹਾਡੇ ਘਰ 'ਚ ਮੋਟਰਸਾਈਕਲ, ਸਕੂਟਰ ਹੈ, ਤੁਸੀਂ ਉਹਨੂੰ ਬੈਟਰੀ ਵਾਲਾ ਕਰੋ। ਤੁਹਾਡੇ ਘਰ ਕਾਰ ਹੈ, ਹੁਣ ਬੈਟਰੀ ਵਾਲੀਆਂ ਕਾਰਾਂ ਆ ਗਈਆਂ ਨੇ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਇਹੀ ਨੇ। ਤੁਹਾਡੇ ਘਰ 'ਚ ਸਟੋਵ ਹੈ ਜਿਹੜਾ ਤੁਸੀਂ ਸਿਲੰਡਰ ਨਾਲ ਲਾਇਆ ਹੋਇਆ, ਗੈਸ ਨਾਲ, ਉਹਨੂੰ ਤੁਸੀਂ ਜਿਹੜੇ ਬਿਜਲੀ ਦੇ ਇੰਡਕਸ਼ਨ ਸਟੋਵ ਨੇ ਉਹਦੇ ਨਾਲ ਜੋੜੋ। ਤੇ ਇਹਦੇ ਨਾਲ ਜਿਹੜੀਆਂ ਫੈਕਟਰੀਆਂ ਚੱਲਦੀਆਂ ਨੇ, ਫੈਕਟਰੀਆਂ 'ਚ ਕੀ ਬਣਦਾ? ਕੱਪੜੇ, ਸਾਡੀਆਂ ਜੁੱਤੀਆਂ, ਸਾਡੇ ਖਾਣ ਦਾ ਸਮਾਨ, ਤੇ ਸਾਨੂੰ ਉਹ ਘਟਾਉਣ ਦੀ ਲੋੜ ਹੈ। ਮਤਲਬ ਮੈਂ ਜਦੋਂ ਕਾਲਜ ਪੜ੍ਹਦਾ ਸੀ, ਮੇਰੇ ਕੋਲ ਪੰਜ ਕਮੀਜ਼ਾਂ ਤੇ ਪੰਜ ਪੈਂਟਾਂ ਹੁੰਦੀਆਂ ਸੀ। ਮੇਰੀ ਮਾਂ ਦੇ ਕੋਲ ਮੇਰੇ ਖਿਆਲ ਨਹੀਂ ਪੰਜ ਤੋਂ ਵੱਧ ਸੂਟ ਹੁੰਦੇ ਸੀ। ਤੇ ਅੱਜ ਹਰੇਕ ਦੇ ਕੋਲ, ਸਾਡੇ ਦੇ ਕੋਲ ਇੰਨੇ ਸੂਟ, ਇੰਨੀਆਂ ਕਮੀਜ਼ਾਂ, ਇੰਨੀਆਂ ਪੈਂਟਾਂ ਨੇ ਕਿ ਸਾਨੂੰ ਉਹਨਾਂ ਦਾ ਪਤਾ ਵੀ ਨਹੀਂ ਹੁੰਦਾ। ਜੇ ਮੈਂ ਕਿਸੇ ਨੂੰ ਪੁੱਛਾਂ ਕਿੰਨੀਆਂ ਨੇ, ਉਹ ਕਹਿੰਦਾ ਮੈਨੂੰ ਪਤਾ ਨਹੀਂ, ਗਿਣਨੀਆਂ ਪੈਣੀਆਂ। ਸੋ ਜਿਹੜੀ ਸਾਡੀ ਕੰਜ਼ੰਪਸ਼ਨ ਹੈ, ਖਪਤ ਹੈ, ਸਾਨੂੰ ਉਹਨੂੰ ਬਹੁਤ ਜ਼ਿਆਦਾ ਹੱਦ ਘਟਾਉਣ ਦੀ ਹੈ। ਮੈਂ ਹੁਣ ਕੈਨੇਡਾ ਦੇ ਵਿੱਚ ਮੈਂ ਕੋਈ ਕੱਪੜਾ ਜਿਹੜਾ ਨਵਾਂ ਨਹੀਂ ਲੈਂਦਾ। ਜਿਹਨੂੰ ਆਪਾਂ ਪੁਰਾਣੇ ਕੱਪੜਿਆਂ ਦੇ ਸਟੋਰ ਕਹਿੰਦੇ ਹਾਂ, ਯੂਜ਼ਡ ਸਟੋਰ ਕਹਿੰਦੇ ਜਾਂ ਸੈਕਿੰਡ ਹੈਂਡ ਕਹਿੰਦੇ ਹਾਂ, ਮੈਂ ਸਾਰੇ ਕੱਪੜੇ ਉੱਥੋਂ ਖਰੀਦਦਾ, ਕਿਉਂਕਿ ਹੁਣ ਉਹ ਜਿਹੜੇ ਕਿਸੇ ਦੇ ਕੱਪੜੇ ਨੇ, ਮੈਂ ਜੇ ਉੱਥੋਂ ਲੈ ਕੇ ਆ ਤਾਂ ਇਹਦਾ ਮਤਲਬ ਜੇ ਮੈਂ ਇੱਕ ਕਮੀਜ਼ ਉੱਥੋਂ ਖਰੀਦੀ ਹੈ, ਹੁਣ ਫੈਕਟਰੀ ਦੇ ਵਿੱਚ ਇੱਕ ਨਵੀਂ ਕਮੀਜ਼ ਬਣਾਉਣ ਦੀ ਲੋੜ ਖਤਮ ਹੋ ਗਈ। ਜੀ। ਸੋ ਸਾਨੂੰ ਆਪਣੇ ਕੱਪੜੇ ਦੇ ਨਾਲ, ਖਾਣੇ ਦੇ ਨਾਲ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਪਲਾਸਟਿਕ ਹੈ, ਜਿਹੜੀ ਤੁਹਾਡੀ ਪਾਣੀ ਵਾਲੀ ਬੋਤਲ ਤੇ ਇੱਕ ਜਿਹੜੀ ਪਲਾਸਟਿਕ ਦੇ ਲਿਫਾਫੇ ਤੇ ਜਿਹੜੀ ਪਲਾਸਟਿਕ ਦੇ ਤੁਸੀਂ ਰੈਸਟੋਰੈਂਟ ਫੂਡ ਕੰਟੇਨਰ ਲਿਆਉਂਦੇ ਹੋ। ਜੀ। ਦੇਖੋ ਜੀ, ਪਲਾਸਟਿਕ ਰੀਸਾਈਕਲ ਨਹੀਂ ਹੁੰਦੀ ਤੇ ਨਾ ਹੀ ਡੀਕੰਪੋਜ਼ ਹੁੰਦੀ ਹੈ। ਜਿਹੜੀ ਪਲਾਸਟਿਕ ਤੁਸੀਂ ਅੱਜ ਸੁੱਟ ਰਹੇ ਹੋ ਗਾਰਬੇਜ, ਜੀ, ਇਹ ਅਗਲੇ 500 ਸਾਲ ਤੱਕ ਇੱਥੇ ਪਈ ਰਹਿਣੀ ਹੈ। ਬਿਲਕੁਲ। ਇਹਦਾ ਮਤਲਬ ਤੁਹਾਡੀਆਂ 50 ਪੁਸ਼ਤਾਂ ਆ ਕੇ ਚਲੀਆਂ ਜਾਣਗੀਆਂ, ਤੁਹਾਡੇ ਸਿੱਟੇ ਪਲਾਸਟਿਕ ਦੇ ਲਿਫਾਫੇ ਤੇ ਤੁਹਾਡੇ ਸਿੱਟੇ ਪਲਾਸਟਿਕ ਦੇ ਕੰਟੇਨਰ ਉੱਥੇ ਹੀ ਹੋਣਗੇ। ਤੇ ਇਵੇਂ ਜਿਹੜਾ ਪਾਣੀ ਹੈ, ਮੈਂ ਮੰਨਦਾ ਵੀ ਪਾਣੀ ਜਿਹੜਾ ਇੱਥੇ ਪੀਣ ਯੋਗ ਨਹੀਂ ਹੈ, ਬੋਤਲਾਂ 'ਚੋਂ ਪੀਂਦੇ ਨੇ, ਪਰ ਜਿਹੜੀ ਪਾਣੀ ਦੀ ਬੋਤਲ ਹੁੰਦੀ ਹੈ, ਜੀ, ਉਹ ਬੋਤਲ ਨੂੰ ਫੈਕਟਰੀ 'ਚ ਬਣਾਉਣ ਲਈ, ਉਹਦੇ ਵਿਚਲਾ ਪਾਣੀ ਨਹੀਂ, ਜਿਹੜੀ ਪਲਾਸਟਿਕ ਦੀ ਬੋਤਲ ਖਾਲੀ, ਉਹਨੂੰ ਬਣਾਉਣ ਲਈ ਤਿੰਨ ਬੋਤਲਾਂ ਪਾਣੀ ਦੀਆਂ ਲੱਗਦੀਆਂ। ਤੇ ਉਹ ਜਿਹੜੀ ਬੋਤਲ ਦੀ ਪਲਾਸਟਿਕ ਹੈ, ਉਹ ਤੇਲ ਤੋਂ ਬਣਦੀ ਹੈ ਤੇ ਉਹਨੂੰ ਇੱਕ ਤੀਜਾ ਹਿੱਸਾ ਬੋਤਲ ਦਾ ਤੇਲ ਲੱਗਦਾ। ਸੋ ਤੁਹਾਡੇ ਪਾਣੀ ਦਾ ਇੱਕ ਘੁੱਟ ਭਰਨ ਤੋਂ ਪਹਿਲਾਂ ਹੀ ਤੁਸੀਂ ਤਿੰਨ ਬੋਤਲਾਂ ਪਾਣੀ ਦੀਆਂ ਜ਼ਾਇਆ ਕਰਤੀਆਂ ਤੇ ਇੱਕ 1/3 ਬੋਤਲ ਜਿਹੜੀ ਤੇਲ ਦੀ ਖਪਤ ਕਰ ਗਏ, ਤਾਂ ਹਾਲੇ ਤੁਸੀਂ ਪਾਣੀ ਦਾ ਘੁੱਟ ਭਰਿਆ ਨਹੀਂ। ਜੀ। ਸੋ ਸਾਨੂੰ ਪਾਣੀ ਜਿਹੜਾ ਆ, ਉਹ ਸਾਨੂੰ ਰਿਵਰਸ ਆਸਮੋਸ ਘਰ 'ਚ ਲਵਾ ਕੇ, ਉਹਨੂੰ ਸਾਫ਼ ਕਰਕੇ, ਤੁਸੀਂ ਆਪ ਆਪਣੇ ਨਾਲ ਸਟੀਲ ਦੀ ਬੋਤਲ ਰੱਖੋ, ਜੇ ਬਾਹਰ ਜਾਣਾ ਹੈ, ਉਹਦੇ ਨਾਲ ਪੀਓ। ਸੋ ਜੇ ਮੇਰੀ ਸਾਰੀ ਜਿਹੜੀ ਗੱਲਬਾਤ ਤੋਂ ਬਾਅਦ ਤੁਸੀਂ ਜੇ ਇੱਕ ਇਹੀ ਅੱਜ ਫੈਸਲਾ ਕਰ ਲਓ ਕਿ ਮੈਂ ਅੱਜ ਤੋਂ ਬਾਅਦ ਪਾਣੀ ਦੀ ਬੋਤਲ ਖਰੀਦਣੀ ਨਹੀਂ, ਤੇ ਮੇਰੇ ਖਿਆਲ ਇਹ ਪੰਜਾਬ ਨੂੰ ਤੁਹਾਡੀ ਸਭ ਤੋਂ ਵਧੀਆ ਤੁਹਾਡਾ ਤੋਹਫ਼ਾ ਹੋਏਗਾ।
ਸਰ, ਇੱਕ ਸਵਾਲ ਪੰਜਾਬ ਦੇ ਫਸਲੀ ਚੱਕਰ ਨੂੰ ਲੈ ਕੇ ਵੀ ਮੈਂ ਕਰਨਾ ਚਾਹੂੰਗਾ। ਪੰਜਾਬ ਦੇ ਵਿੱਚ ਡਿੱਗਦਾ ਪਾਣੀ ਦਾ ਲੈਵਲ ਚਿੰਤਾ ਦਾ ਵਿਸ਼ਾ, ਤੇ ਆਏ ਦਿਨ ਇਹ ਗੱਲ ਚੱਲਦੀ ਵੀ ਆਪਾਂ ਨੇ ਪੰਜਾਬ ਦਾ ਪਾਣੀ ਬਚਾਉਣਾ, ਕਿਵੇਂ ਬਚਾਈਏ? ਪੰਜਾਬ ਵਿੱਚ MSP ਦੀ ਮੰਗ ਕਰ ਰਹੇ ਨੇ ਕਿਸਾਨ, ਤਾਂ ਹੋਰ ਕਹਿ ਰਹੇ ਨੇ ਵੀ ਸਾਨੂੰ MSP ਚਾਹੀਦੀ ਹੈ ਝੋਨੇ ਤੇ, ਕਣਕ ਫਸਲਾਂ ਤੇ। ਇੱਕ ਫਸਲੀ ਚੱਕਰ ਨੂੰ ਅਪਣਾ ਕੇ ਆਪਾਂ ਪੰਜਾਬ ਦੇ ਪਾਣੀ ਨੂੰ ਕਿਵੇਂ ਬਚਾ ਸਕਦੇ ਹਾਂ?
ਬਿਲਕੁਲ ਜੀ, ਬਿਲਕੁਲ।
ਪੈਸਟੀਸਾਈਡ ਤੋਂ ਕਿਵੇਂ ਰਾਹਤ ਕਰ ਸਕਦੇ ਹਾਂ? ਪੈਸਟੀਸਾਈਡ ਪੰਜਾਬ ਦੇ ਪਾਣੀ ਵਿੱਚ ਘੁਲ ਗਿਆ ਜਾ ਕੇ ਥੱਲੇ।
ਸਾਨੂੰ ਜਿਹੜੀ ਹੈ ਨਾ ਆਰਗੈਨਿਕ ਖੇਤੀ ਵੱਲ ਆਉਣਾ ਪੈਣਾ। ਜੀ। ਇੱਥੇ ਮੁਕਤਸਰ ਦੇ ਲਾਗੇ ਪਿੰਡ ਹੈ ਇੱਕ ਸੋਹਣਗੜ੍ਹ, ਉੱਥੇ ਕਮਲਜੀਤ ਹੇਅਰ ਨੇ, ਉਹ ਪਿਛਲੇ ਤਾਂ ਆਲਮੋਸਟ 15 ਸਾਲ ਤੋਂ ਇਹ ਕੰਮ ਕਰਦੇ, ਤੁਸੀਂ ਉਹਨਾਂ ਨੂੰ ਫੇਸਬੁੱਕ ਤੇ ਦੇਖ ਸਕਦੇ ਹੋ। ਤੇ ਜਿਹੜਾ ਸਾਡਾ ਪਾਣੀ ਦਾ, ਬੜੀ ਮੈਨੂੰ ਉਦਾਸੀ ਹੁੰਦੀ ਹੈ ਕਿ ਸਾਡੇ ਕਿਸਾਨ ਜਿਹੜੀਆਂ ਮੰਗਾਂ ਕਰਦੇ ਨੇ, ਧਰਨਿਆਂ ਤੇ ਬਹਿੰਦੇ ਨੇ, ਉਹਦੇ 'ਚ ਪਾਣੀ ਦੀ ਗੱਲ ਤੱਕ ਵੀ ਨਹੀਂ ਹੁੰਦੀ।
ਸੋ ਸਾਨੂੰ ਆਪਣੇ ਵਿਹੜਿਆਂ ਦਾ, ਸਾਡੇ ਘਰਾਂ ਦਾ ਪਾਣੀ ਜਿਹੜਾ ਛੱਤਾਂ ਦਾ, ਉਹਨੂੰ ਮੁੜ ਕੇ ਇਕੱਠਾ ਕਰਕੇ ਜਿੱਦਾਂ ਧਰਤੀ 'ਚ ਪਾਈਦਾ, ਬੋਰ ਕਰਕੇ, ਟੋਆ ਕਰਕੇ, ਸਾਨੂੰ ਉਹ ਪਾਉਣਾ ਪੈਣਾ। ਅਦਰਵਾਈਜ਼ ਸਾਡਾ ਕੋਈ ਗੁਜ਼ਾਰਾ ਨਹੀਂ।
ਸਰ, ਇੱਕ ਕੁਐਸਚਨ ਹੋਰ ਆ, ਟਰੰਪ ਦੀਆਂ ਕੀ ਪਾਲਿਸੀਜ਼ ਰਹਿਣਗੀਆਂ ਐਨਵਾਇਰਮੈਂਟ ਪੱਖ ਤੋਂ ਲੈ ਕੇ, ਕਿਉਂਕਿ ਉਹ ਵਰਲਡ ਨੂੰ ਲੀਡ ਕਰ ਰਹੇ ਨੇ ਪ੍ਰੈਜ਼ੈਂਟ ਟਾਈਮ 'ਚ ਤੇ ਉਹਨਾਂ ਦੇ ਜਿਹੜੇ ਡਿਸੀਜਨ ਨੇ ਐਨਵਾਇਰਮੈਂਟ ਨੂੰ ਲੈ ਕੇ ਤੇ ਕਲਾਈਮੇਟ ਚੇਂਜ ਨੂੰ, ਉਹ ਸਹੀ ਪੱਖੀ ਨਹੀਂ, ਹਾਂ ਪੱਖੀ ਜੇ ਨਹੀਂ ਲੱਗ ਰਹੇ, ਕਿਉਂਕਿ ਉਹ ਜਿਵੇਂ ਆ ਪੈਰਿਸ ਐਗਰੀਮੈਂਟ ਤੋਂ ਆਪਣੇ ਆਪ ਨੂੰ ਬਾਹਰ ਦੇਖਦੇ ਨੇ, ਐਵੇਂ ਲੱਗਦਾ ਵੀ ਉਹ ਬੜਾ ਡਿਕਟੇਟ ਕਰ ਰਹੇ ਨੇ ਇੱਕ ਤਰ੍ਹਾਂ ਤਰੀਕੇ ਨਾਲ।
ਤੁਹਾਡੀ ਗੱਲ ਠੀਕ ਹੈ, ਪਰ ਇੱਥੇ ਸਾਨੂੰ ਬੜਾ ਨਿਰਾਸ਼ ਹੋਣ ਦੀ ਲੋੜ ਨਹੀਂ। ਅਮਰੀਕਾ ਦੀ ਜਿਹੜੀ ਸਿਚੁਏਸ਼ਨ ਥੋੜ੍ਹੀ ਵੱਖਰੀ ਆ। ਉੱਥੇ ਜਿਹੜੀ ਫੈਡਰਲ ਸਰਕਾਰ ਹੈ ਨਾ, ਉਹਦੇ ਕੋਲ ਪਾਵਰਸ ਹੈਗੀਆਂ ਨੇ ਬਹੁਤ, ਪਰ ਉੱਥੇ ਜਿਹੜੀਆਂ ਸਟੇਟਾਂ ਨੇ ਤੇ ਉਹਦੇ ਥੱਲੇ ਕਾਉਂਟੀ ਹੁੰਦੀ ਹੈ ਜਿਹਨੂੰ ਆਪਾਂ ਤਹਿਸੀਲ ਕਹਿ ਲੈਂਦੇ ਆ, ਤੇ ਥੱਲੇ ਜਿਹੜਾ ਸ਼ਹਿਰ ਹੈ, ਮਿਊਨਿਸਪਲ ਕਮੇਟੀ, ਉਹਨਾਂ ਕੋਲ ਬਹੁਤ ਪਾਵਰਸ ਨੇ। ਸੋ ਜਿਹੜਾ ਕਲਾਈਮੇਟ ਤੇ ਕੰਮ ਹੋਣਾ ਹੈ ਉਸ ਰਫ਼ਤਾਰ ਨਾਲ ਨਹੀਂ ਹੋਏਗਾ, ਉਨੀ ਪੱਧਰ ਤੇ ਨਹੀਂ ਹੋਏਗਾ, ਪਰ ਇਹ ਰੁਕਣਾ ਨਹੀਂ ਹੈ। ਔਰ ਦੂਜੀ ਗੱਲ ਹੈ, ਜਿਵੇਂ ਕਿਹਾ ਵੀ ਹੁਣ ਜੋ ਕੋਈ ਬੰਦਾ ਇੰਡਸਟਰੀਅਲਿਸਟ ਹੈ, ਉਹਨੂੰ ਤਾਂ ਬਿਜਲੀ ਚਾਹੀਦੀ ਹੈ ਨਾ, ਉਹਨੂੰ ਤਾਂ ਸਸਤੀ ਬਿਜਲੀ ਚਾਹੀਦੀ ਹੈ, ਤੇ ਜੇ ਉਹਨੂੰ ਸੋਲਰ ਤੋਂ ਮਿਲ ਰਹੀ ਹੈ, ਉਹ ਸੋਲਰ ਤੋਂ ਲਏਗਾ। ਉਹਨੂੰ ਕੀ ਲੋੜ ਹੈ ਕਿ ਮੈਂ ਕੋਲੇ ਤੋਂ ਲਵਾਂ, ਨਾਲੇ ਆਪਣਾ ਇਮੇਜ ਖਰਾਬ ਕਰਾਂ ਤੇ ਨਾਲੇ ਮੈਂ ਜ਼ਿਆਦਾ ਪੈਸੇ ਖਰਚਾਂ।
ਸੋ ਉਮੀਦ ਕਰਦੇ ਹਾਂ ਵੀ ਪੰਜਾਬ ਦਾ ਜਿਹੜਾ ਕਲਾਈਮੇਟ ਚੇਂਜ ਆ ਜਾਂ ਪੂਰੇ ਵਰਲਡ ਦਾ ਕਲਾਈਮੇਟ ਚੇਂਜ ਆ, ਉਹ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਕੀ ਸਮਝੌਤੇ ਹੋਣਗੇ, ਕੀ ਇਹਨਾਂ ਦੀ ਪਾਲਿਸੀ ਹੋਊਗੀ ਵਰਲਡ ਲੀਡਰਸ ਦੀ, ਕੀ ਪੈਰਿਸ ਐਗਰੀਮੈਂਟ ਹੋਊਗਾ, ਇਹ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੂ। Thank you, thank you sir.
ਧੰਨਵਾਦ।